ਨਮਸਕਾਰ, ਆਦਾਬ, ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਅਸੀਂ ਪਹੁੰਚੇ ਹਾਂ Malerkotla ਦੀ ਪਾਵਨ ਪਵਿੱਤਰ ਧਰਤੀ ਤੇ। ਇਸ ਧਰਤੀ ਨੂੰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਬਚਨ ਹੋਏ ਆ ਕਿ ਇਹ ਹਮੇਸ਼ਾ ਵਸਦਾ ਰਹੂਗਾ, ਕਿਉਂਕਿ ਇੱਥੋਂ ਦੇ ਨਵਾਬ ਸੀ ਜੋ, ਇਹਨਾਂ ਨੇ ਜਦੋਂ ਬੱਚੇ ਨੀਹਾਂ 'ਚ ਚਿਣੇ ਜਾਣੇ ਸੀ ਉਦੋਂ ਹਾੜਾ ਨਾਰਾ ਮਾਰਿਆ ਸੀਗਾ। ਤਾਂ ਕਰਕੇ Malerkotla ਦੀ ਧਰਤੀ ਨੂੰ ਵਰਦਾਨ ਆ ਕਿ ਇਹ ਹਮੇਸ਼ਾ ਵਸਦਾ ਰਹੂਗਾ। ਆਪਾਂ ਜਿਸ ਦਰਗਾਹ ਵੱਲ ਜਾ ਰਹੇ ਹਾਂ, ਇਹ ਪੀਰ ਹੈਦਰ ਸ਼ੇਖ ਜੀ ਦੀ ਦਰਗਾਹ ਹੈਗੀ। ਆਓ ਆਪਾਂ ਚੱਲਦੇ ਆ ਅੰਦਰ ਤੇ ਨਾਲ ਨਾਲ ਤੁਹਾਨੂੰ ਇਤਿਹਾਸ ਤੇ ਚਾਨਣਾ ਪਾਵਾਂਗੇ। ਆਜੋ ਆਜੋ ਦੀਪ ਵੀਰੇ। ਆਪਾਂ ਮੇਨ ਐਂਟਰੈਂਸ, ਪਹਿਲਾ ਗੇਟ ਹੈ ਇਹ ਦਰਗਾਹ ਦਾ, ਜਿੱਥੋਂ ਐਂਟਰ ਹੁੰਦੇ ਆਪਾਂ। ਐਂਟਰ ਹੁੰਦੇ ਹੀ ਉਹ ਸਾਹਮਣੇ ਆਪਾਂ ਨੂੰ ਇੱਕ ਦੀਵਾਰ ਦਿਖੂਗੀ। ਉਹਦੀ ਮਾਨਤਾ ਇਹ ਆ, ਉਹ ਕਹਿੰਦੇ ਜਦੋਂ ਬਾਬਾ ਜੀ ਨੇ ਆਪਣਾ ਸਰੀਰ ਛੱਡਿਆ ਸੀਗਾ ਤਾਂ ਇਹ ਇੱਕ ਰਾਤੋਂ ਰਾਤ ਦੀਵਾਰ ਆ ਜਿਹੜੀ ਇਹ ਜਿੰਨਾਂ ਨੇ ਚਿਣੀ ਸੀ। ਮਤਲਬ ਸ਼ਕਤੀ ਨਾਲ ਜਿੰਨ ਕਾਬੂ 'ਚ ਸੀ ਬਾਬਾ ਜੀ ਦੇ, ਉਹ ਜਿੰਨਾਂ ਨੇ ਰਾਤੇ ਰਾਤ ਫਿਰ ਇਹ ਚਾਰ ਦੀਵਾਰੀ ਕੀਤੀ ਸੀਗੀ। ਆਪਣੀਆਂ ਦਿਲ ਦੀਆਂ ਮੁਰਾਦਾਂ ਲੋਕ ਇੱਥੇ ਆ ਕੇ ਮੰਗਦੇ ਆ ਤੇ ਉਹ ਪੂਰੀਆਂ ਵੀ ਹੁੰਦੀਆਂ ਜੋ ਸ਼ਰਧਾ ਨਾਲ ਮੰਗਦੇ ਆ। ਪੀਰ ਹੈਦਰ ਸ਼ੇਖ ਜੀ ਕਾਬਲ ਕੰਧਾਰ ਤੋਂ ਪਾਕਿਸਤਾਨ ਆਏ ਸੀਗੇ ਮੁਲਤਾਨ ਵਿਖੇ। ਮੁਲਤਾਨ ਤੋਂ ਬਾਅਦ ਇਹਨਾਂ ਦੀ ਡਿਊਟੀ ਉਥੋਂ ਪੀਰ ਮੰਨਿਆ ਸੀ ਇਹਨਾਂ ਨੇ ਮੁਲਤਾਨ ਦੇ ਵਿੱਚ ਆ ਕੇ। ਉਸ ਤੋਂ ਬਾਅਦ ਪੀਰ ਜੀ ਨੇ ਇਹਨਾਂ ਦੀ ਡਿਊਟੀ ਲਾਈ Malerkotla ਆਉਣ ਦੀ। ਉਸ ਤੋਂ ਬਾਅਦ ਇਹ Malerkotla ਆ ਗਏ ਸੀਗੇ ਤੇ Malerkotla ਦੇ ਵਿੱਚ ਇਹਨਾਂ ਦੀ ਮਤਲਬ ਸ਼ਕਤੀਆਂ ਦੀ ਕਾਫੀ ਚਰਚਾ ਹੋਈ। ਲੋਕਾਂ ਨੂੰ ਪਤਾ ਲੱਗਿਆ ਕਿ ਪਹੁੰਚੇ ਹੋਏ ਪੀਰ ਇੱਥੇ ਆਏ ਹੋਏ ਨੇ ਤੇ ਵੱਧ ਤੋਂ ਵੱਧ ਲੋਕ ਇਹਨਾਂ ਨਾਲ ਜੁੜਨ ਲੱਗੇ। ਇਹ ਸਾਹਮਣੇ ਜੋ ਤੁਸੀਂ ਦੇਖ ਰਹੇ ਹੋ ਚਾਦਰ ਚੜਾਈ ਆ, ਫੁੱਲ ਪਏ ਆ, ਇਹ ਪੀਰ ਹੈਦਰ ਸ਼ੇਖ ਜੀ ਦੀ ਦਰਗਾਹ ਗੀ। ਆ ਉੱਪਰ ਉਰਦੂ 'ਚ ਕੁਝ ਲਿਖਿਆ ਆ, ਉਰਦੂ ਜਿਹਨੂੰ ਆਉਂਦੀ ਆ ਉਹ ਪੜ੍ਹ ਸਕਦਾ ਹੈਗਾ। ਇਸ ਦੇ ਨਾਲ ਹੀ ਜੋ ਆਪਾਂ ਤੁਹਾਨੂੰ ਅੱਗੇ ਦਿਖਾਉਣੇ ਆ, ਆ ਜਿੱਧਰ ਮਜ਼ਾਰ ਬਣੀ ਆ ਜਮਾਂ ਨਾਲ, ਇਹ ਇਹਨਾਂ ਦੀ ਧਰਮ ਪਤਨੀ ਦੀ ਸੀਗੀ। ਨਾਲ ਜਿਹੜੀ ਇਹ ਬਣੀ ਹੋਈ ਆ ਇਹਨਾਂ ਦੇ ਪੋਤੇ ਦੀ ਆ ਬਾਬਾ ਜੀ ਦੇ।
ਉਸ ਟਾਈਮ ਬਹਿਲੋਲ ਲੋਧੀ ਦਾ ਰਾਜ ਸੀਗਾ। ਬਹਿਲੋਲ ਲੋਧੀ ਨੇ ਆਪਣੀ ਲੜਕੀ ਦੀ ਸ਼ਾਦੀ ਦਾ ਪ੍ਰਸਤਾਵ ਬਾਬਾ ਜੀ ਨੂੰ ਦਿੱਤਾ ਤੇ ਬਾਬਾ ਜੀ ਨੇ ਕਬੂਲ ਕੀਤਾ, ਕਿਉਂਕਿ ਉਸ ਟਾਈਮ ਦਾ ਬਹਿਲੋਲ ਲੋਧੀ ਰਾਜਾ ਸੀ। ਤੇ ਬਾਬਾ ਜੀ ਨੂੰ ਬਹਿਲੋਲ ਲੋਧੀ ਨੇ Malerkotla ਰਿਆਸਤ ਦਾਜ 'ਚ ਦੇਤੀ ਸੀਗੀ ਤੇ 56 ਪਿੰਡ ਦਿੱਤੇ ਸੀ ਦਾਜ 'ਚ। ਉਸ ਤੋਂ ਬਾਅਦ ਬਾਬਾ ਜੀ ਦੇ ਸ਼ਾਦੀ ਤੋਂ ਬਾਅਦ 3 ਲੜਕੇ ਹੋਏ, ਇੱਕ ਲੜਕੀ ਹੋਈ। ਤੇ ਆਪਾਂ ਆਹ ਦੇਖਦੇ ਹਾਂ ਅੱਗੇ, ਆਹ ਚਿਰਾਗ ਹੈਗੇ ਬਾਬਾ ਜੀ ਦੇ ਸਾਹਮਣੇ, ਇੱਥੇ ਚਿਰਾਗ ਲੱਗਦੇ ਆ। ਸ਼ਰਧਾ ਨਾਲ ਲੋਕ ਇਹਦੇ 'ਚ ਤੇਲ ਪਾਉਂਦੇ ਆ ਆਪਣੀ ਸ਼ਰਧਾ ਮੁਤਾਬਕ। ਆਹ ਨਾਲ ਹੀ ਇੱਧਰਲੇ ਪਾਸੇ ਖੱਬੇ ਹੱਥ ਆਹ ਜਿਹੜੀਆਂ ਦੇਖ ਰਹੇ ਹੋ ਤੁਸੀਂ, ਇਹ ਤਿੰਨ ਇਹਨਾਂ ਦੇ ਬਾਬਾ ਜੀ ਦੇ ਬੇਟਿਆਂ ਦੀਆਂ ਮਜ਼ਾਰਾਂ ਬਣੀਆਂ ਹੋਈਆਂ। ਆਹ ਦੇਖ ਰਹੇ ਹੋ ਤੁਸੀਂ ਏਸੀ ਦੇ ਨਾਲ ਆਹ ਪੇਟੀ ਦੇ ਪਰਲੇ ਪਾਸੇ ਤਿੰਨ ਬਣੀਆਂ ਹੋਈਆਂ ਬਾਬਾ ਜੀ ਦੇ ਬੇਟਿਆਂ ਦੀਆਂ। ਆਹ ਬੇਟੇ ਦੀ ਆ। ਉਸ ਤੋਂ ਅੱਗੇ ਜੋ ਦੇਖ ਰਹੇ ਹੋ, ਇਹ ਬਾਬਾ ਜੀ ਦੇ ਨਾਲ 4 ਇਹਨਾਂ ਦੇ ਸੇਵਕ ਆਏ ਸੀ, ਉਹਨਾਂ ਦੀਆਂ ਬਣੀਆਂ ਹੋਈਆਂ ਅੱਗੇ। ਤੇ ਆਹ ਦਰਖਤ ਜਿਹੜਾ ਇਹ ਨਿੰਮ ਦਾ ਦਰਖਤ ਹੈ, ਪੱਥਰ ਲਾਉਣ ਕਰਕੇ ਇਹਨੂੰ ਪਾਣੀ ਨਹੀਂ ਮਿਲਿਆ ਤੇ ਇਹ ਹੁਣ ਸੁੱਕ ਗਿਆ। ਲੋਕ ਬੜੀ ਦੂਰੋਂ ਦੂਰੋਂ ਇੱਥੇ ਸ਼ਰਧਾ ਨਾਲ ਆਉਂਦੇ ਆ, ਫੁੱਲ ਭੇਟ ਕਰਦੇ ਨੇ, ਆਪਣੀ ਮੁਰਾਦਾਂ ਮੰਗਦੇ ਨੇ, ਜੋ ਪੂਰੀਆਂ ਵੀ ਹੁੰਦੀਆਂ ਗੀਆਂ। ਵੀਰਵਾਰ ਦਾ ਦਿਨ ਇੱਥੇ ਮੇਨ ਆ, ਜੋ ਸੰਗਤ ਜ਼ਿਆਦਾ ਭਰਦੀ ਆ ਵੀਰਵਾਰ ਨੂੰ ਇੱਥੇ। ਤੇ ਇਹ ਜਿਹੜੀ ਤੁਸੀਂ ਕੰਧ ਦੇਖ ਰਹੇ ਹੋ, ਦੀਵਾਰ ਬਣੀ ਹੋਈ ਆ, ਇਹ 575 ਸਾਲ ਪੁਰਾਣੀ ਕੰਧ ਆ। ਨਾ ਇਹ 'ਚ ਸੀਮੈਂਟ, ਨਾ ਚੂਨਾ, ਨਾ ਮਿੱਟੀ, ਕਿਸੇ ਚੀਜ਼ ਦੀ ਵਰਤੋਂ ਨਹੀਂ ਕੀਤੀ ਗਈ। ਇਹ ਸਿੱਧੀ ਚਿਣੀ ਵੀ ਆ ਜਿੰਨਾਂ ਨੇ। ਤੇ ਜੋ ਮੌਜੂਦਾ ਗੱਦੀ ਨਸ਼ੀਨ ਇੱਥੋਂ ਦੇ ਉਹ ਹੈਗੇ ਆ ਬਾਬਾ ਜੀ ਬੱਗੇ ਖਾਂ ਜੀ, ਮੌਜੂਦਾ ਗੱਦੀ ਨਸ਼ੀਨ ਆ ਇੱਥੋਂ ਦੇ ਹੁਣ। ਇਹ ਤੁਹਾਨੂੰ ਦਿਖਾਇਆ ਕਲੋਜ਼ ਕਰਕੇ ਵੀ ਇਹ 'ਚ ਕੋਈ ਚੂਨਾ, ਕੋਈ ਮਿੱਟੀ, ਕੋਈ ਸੀਮੈਂਟ, ਕਿਸੇ ਚੀਜ਼ ਦੀ ਵਰਤੋਂ ਨਹੀਂ ਕਰੀ ਗਈ, ਪੱਥਰਾਂ ਦੀ ਚਿਣਾਈ ਆ। ਇਹ ਮਤਲਬ ਮਾਨਤਾ ਹੈਗੀ ਆ, ਇਤਿਹਾਸਕਾਰ ਦੱਸਦੇ ਆ ਪਿਛਲੇ ਜੋ ਪੁਰਾਣੇ ਬਜ਼ੁਰਗ ਆ, ਉਹ ਕਹਿੰਦੇ ਵੀ ਸੁਬਾਹ ਜਦੋਂ ਜਿੰਨ ਚਿਣੀ ਜਾਂਦੇ ਸੀ ਤਾਂ ਕਿਸੇ ਲੇਡੀਜ਼ ਨੇ ਸੁਬਾਹ ਚੱਕੀ, ਉਦੋਂ ਹੱਥਾਂ ਨਾਲ ਚੱਲਦੀਆਂ ਸੀ, ਉਦੋਂ ਚਲਾਤੀ ਤਾਂ ਉਹਦੇ ਖੜਕੇ ਨਾਲ ਉਹ ਫਿਰ ਚਲੇ ਗਏ, ਤਾਂ ਨਹੀਂ ਤਾਂ ਇਹ ਪਤਾ ਨਹੀਂ ਰਾਤੋਂ ਰਾਤ ਕੀ ਕੁਛ ਬਣ ਜਾਣਾ ਸੀ ਇੱਥੇ। ਇਹ ਦੁਬਾਰਾ ਫਿਰ ਅਸੀਂ ਬਾਹਰ ਵੱਲ ਆ ਗਏ।
ਸਾਲ 'ਚ 7-8 ਮੇਲੇ ਲੱਗਦੇ ਆ ਇੱਥੇ, ਬਹੁਤ ਭੀੜ ਹੁੰਦੀ ਹੈ ਜ਼ਿਆਦਾ, ਲੋਕ ਬੜੀ ਆਪਣੀ ਦੂਰੋਂ ਦੂਰੋਂ ਸ਼ਰਧਾ ਲੈ ਕੇ ਆਉਂਦੇ ਆ। ਉਮੀਦ ਕਰਦੇ ਹਾਂ ਤੁਹਾਨੂੰ ਸਾਡੇ ਵੱਲੋਂ ਦਿੱਤੀ ਜਾਣਕਾਰੀ ਪਸੰਦ ਆਈ ਹੋਵੇਗੀ। ਦੋਸਤੋ, ਜੇ ਕੋਈ ਗਲਤੀ ਹੋ ਗਈ ਤਾਂ ਕਿਰਪਾ ਕਰਕੇ ਮਾਫ ਕਰਨ ਦੀ ਕਿਰਪਾਲਤਾ ਕਰਨੀ। ਮਿਲਦੇ ਹਾਂ ਕਿਸੇ ਨਵੇਂ vlog 'ਚ ਨਵੀਂ ਜਗ੍ਹਾ ਤੇ। ਬਹੁਤ ਬਹੁਤ ਧੰਨਵਾਦ।